ਕਿੱਥੋਂ ਦਾ ਰਹਿਣ ਵਾਲਾ ਵੀਰ?
ਵੀਰ, ਮੈਂ ਕੰਨਾਂ ਝੁੱਗੇ ਦਾ।
ਕੰਨ ਵਾਲੇ ਝੁੱਗੇ ਦਾ।
ਹਾਂਜੀ।
ਕਿੰਨੇ ਲੋਕ ਸੀ ਜਿਹੜੇ ਮੋਬਾਈਲ ਚੋਰੀ ਕੀਤੇ ਤੁਸੀਂ?
ਮੈਂ ਇਕੱਲਾ ਹੀ ਸੀਗਾ ਜੀ।
ਕੱਲਾ ਹੀ ਸੀਗਾ?
ਹਾਂਜੀ ਹਾਂਜੀ।
ਤੇ ਪਹਿਲਾਂ ਕੋਈ ਰੇਕੀ ਕੀਤੀ ਸੀ?
ਨਹੀਂ ਜੀ।
ਫਿਰ ਦੱਸ ਕਿਵੇਂ ਕੀਤਾ ਇਹ?
ਇਹ ਜੀ ਮੈਂ ਮਿਸਤਰੀਆਂ ਦਾ ਕੰਮ ਕਰਨਾ, ਉੱਥੋਂ ਮਾੜਾ ਜਿਹਾ ਟੁੱਟ ਭੱਜ ਦਾ ਕੰਮ ਕਰੀਦਾ ਸੀਗਾ ਅਤੇ ਉੱਥੋਂ ਮਾੜਾ ਜਿਹਾ ਜਾਣਕਾਰ ਹੈਗਾ ਸੀਗਾ ਅਤੇ ਹੋ ਗਿਆ ਮੇਰੇ ਤੋਂ।
ਹੂੰ ਹੂੰ। ਪਹਿਲਾਂ ਰੇਕੀ ਕੀਤੀ ਸੀ, ਜਾ ਕੇ ਵੇਖਿਆ ਸੀਗਾ ਮੋਬਾਈਲ ਦੁਕਾਨ ਤੇ?
ਹਾਂਜੀ ਹਾਂਜੀ।
ਹਾਂ, ਕਿਸ ਬਹਾਨੇ ਗਿਆ ਸੀ?
ਬਹਾਨੇ ਜੀ ਮੈਂ ਵੈਸੇ ਹੀ ਅੱਗੋਂ ਪਿੱਛੋਂ ਵੇਖ ਕੇ ਆਇਆ ਸੀ, ਅੰਦਰ ਨਹੀਂ ਦੁਕਾਨ ਦੇ ਗਿਆ ਸੀ, ਬਾਹਰੋਂ ਵੇਖੀ ਸੀ ਦੁਕਾਨ।
ਹੂੰ ਹੂੰ ਕਿੰਨੇ ਮੋਬਾਈਲ ਚੋਰੀ ਕੀਤੇ?
ਮੋਬਾਇਲ ਆਪਣੇ ਜੀ ਪਤਾ ਨਹੀਂ, ਮੈਂ ਗਿਣੇ ਨਹੀਂ ਸੀਗੀ ਜੀ।
ਹੂੰ
ਬਾਕੀ ਕੈਮਰਾ ਲੱਗਿਆ ਸੀ ਅਤੇ ਵੀਡੀਓ 'ਚ ਆਏ ਸੀਗੇ ਅਤੇ ਉਹਨੇ ਮੈਂ ਬਰਾਮਦ ਕਰਾਤੇ ਆ।
ਹੂੰ ਕਿੱਥੇ ਲੈ ਗਿਆ ਸੀ ਚੋਰੀ ਕਰਕੇ?
ਚੋਰੀ ਕਰਕੇ ਜੀ ਆਪਦੇ ਘਰੇ ਲੈ ਗਿਆ ਸੀ, ਘਰੋਂ ਵੀ ਬਰਾਮਦ ਹੋਏ ਆ।
ਤੇ ਵੇਚੇ ਕਿੱਥੇ ਆ ਜਿਹੜੇ ਦੋ ਤਿੰਨ ਵੇਚੇ?
ਤਿੰਨ ਪੀਸ ਵੇਚੇ ਸੀਗੇ ਆਪਣੇ, ਇੱਕ ਦੋ ਪੀਸ ਆਪਣੇ ਜਲੰਧਰ ਅਤੇ ਇੱਕ ਆਪਣੇ ਉੱਧਰ ਮੁਸਕਰ।
ਹੂੰ ਤੇ ਪਹਿਲਾਂ ਕਿੰਨੀਆਂ ਚੋਰੀਆਂ ਕੀਤੀਆਂ?
ਤਿੰਨ ਪੀਸ। ਪਹਿਲੋਂ ਕੋਈ ਨਹੀਂ ਕੀਤੀ ਜੀ, ਪਹਿਲਾਂ ਤਾਂ ਮਿਹਨਤ ਕਰਦਾ ਸੀਗਾ, ਆ ਪਹਿਲੀ ਵਾਰ ਹੋਈ ਆ ਗਲਤੀ ਜਿਹੜੀ।
ਨਸ਼ਾ ਵੀ ਕਰਦਾ?
ਨਸ਼ਾ ਨੁਸ਼ਾ ਵੀ ਕਰਦਾ ਕੋਈ? ਨਸ਼ੇ ਕਰਦਾ?
ਨਸ਼ਾ ਨਹੀਂ ਕਰਦਾ ਜੀ ਕੋਈ ਵੀ।
ਫੇਰ ਕੀ ਲੋੜ ਪੈ ਗਈ ਚੋਰੀ ਕਰਨ ਦੀ?
ਫਿਰ ਜੀ ਪੈਸਿਆਂ ਵੱਲੋਂ ਥੋੜ੍ਹਾ ਜਿਹਾ ਹੱਥ ਜਿਹਾ ਤੰਗ ਹੋ ਗਿਆ ਸੀ।
ਕਾਹਦੇ ਲਈ ਚਾਹੀਦੇ ਸੀ?
ਵੈਸੇ ਹੀ ਖਰਚਾ ਪਾਣੀ ਚਾਹੀਦਾ ਸੀ, ਖਰਚਾ ਪਾਣੀ ਹੈ ਨਹੀਂ ਸੀ ਸਾਡਾ।
ਖਰਚੇ ਸ਼ੌਂਕ ਕੀ ਰੱਖੇ ਐ, ਕਾਹਦੇ ਲਈ ਪੈਸੇ ਚਾਹੀਦੇ ਸੀਗੇ?
ਪੜਿਆ ਹੈ? ਪੜਿਆ
ਕੱਪੜਾ ਲੀੜਾ ਲੈਣ ਨੂੰ ਚਾਹੀਦੇ ਸੀ।
ਵਧੀਆ।
ਹਾਂਜੀ।
ਅੱਛਾ, ਬ੍ਰਾਂਡਡ ਕੱਪੜੇ ਪਾਉਣ ਦਾ ਸ਼ੌਂਕ ਹੈ?
ਨਹੀਂ ਜੀ, ਜ਼ਿਆਦਾ ਵੀ ਨਹੀਂ, ਮੈਂ ਠੀਕ ਠਾਕ ਹੀ ਚੱਲਦੇ ਆਪਣੇ ਸਿੰਪਲ।
ਕਿੰਨਾ ਪੜਿਆ ਕਿੰਨਾ ਹੈ?
ਕਿੰਨੇ ਕੁ ਵਾਲੇ ਅ, ਕੱਪੜੇ ਜਿਹੜੇ ਪਾਉਣਾ ਆਮ ਤੌਰ ਤੇ?
ਆਮ ਤੌਰ 'ਤੇ ਇਹ ਬਾਰਾਂ ਤੇਰਾਂ ਸੌ ਦੀ ਪੈਂਟ ਸ਼ਰਟ ਬਣਦੀ ਹੈ ਮੇਰੀ।
ਤੇ ਉਹ ਮਿਹਨਤ ਨਾਲ ਨਹੀਂ ਬਣ ਸਕਦੀ ਸੀ ਕਿ ਚੋਰੀ ਕਰਨੀ ਪੈ ਗਈ?
ਇੱਕ ਮਿੰਟ।
ਹਾਂਜੀ।
ਨਹੀਂ, ਜਿੱਥੇ ਫੋਨ ਵੇਚੇ ਨੇ, ਕੋਈ ਤੇਰੀ ਸੈਟਿੰਗ ਸੀ ਉੱਥੇ, ਜਿਵੇਂ ਕਹਿ ਰਿਹਾ ਜਲੰਧਰ ਵੇਚੇ ਜਾਂ ਮੁਕਤਸਰ ਵੇਚੇ ਨੇ?
ਬਾਕੀ ਗਲਤੀ ਹੋ ਗਈ। ਨਹੀਂ ਜੀ ਨਹੀਂ, ਉਹ ਏਰੀਏ 'ਚ ਵੀ ਪਹਿਲੀ ਵਾਰੀ ਗਿਆ ਮੈਂ, ਇੱਥੇ ਹੀ ਪਹਿਲੀ ਵਾਰੀ ਆਇਆ।
ਤੇਰੇ ਕੋਲ ਫੋਨ ਉਹਨਾਂ ਕਿਵੇਂ ਲੈ ਲਏ ਫਿਰ ਉੱਥੇ ਪਹਿਲੀ ਵਾਰ ਗਿਆ ਤਾਂ?
ਆਧਾਰ ਕਾਰਡ ਦੇ ਸਿਰੋਂ ਲਾਇਆ, ਆਧਾਰ ਕਾਰਡ ਮੇਰਾ ਨਾਲ ਲਿੰਕ ਕਰਾਇਆ।
ਰਹਿਣ ਵਾਲਾ ਕਿੱਥੋਂ ਦਾ? ਕਿਉਂਕਿ ਤੇਰੀ ਬੋਲੀ ਇੱਥੋਂ ਦੀ ਨਹੀਂ ਗੀ।
ਰਹਿਣ ਵਾਲਾ ਮੈਂ ਇੱਥੋਂ ਦਾ ਹੀ ਹਾਂ, ਵੈਸੇ ਮੈਂ ਅੰਮ੍ਰਿਤਸਰ ਏਰੀਏ 'ਚ ਜ਼ਿਆਦਾ ਰਿਹਾ।
ਅੱਛਾ, ਉੱਥੇ ਜ਼ਿਆਦਾ ਰਿਹਾ ਵਾ।
ਹਾਂਜੀ।
ਇੱਥੇ ਕਦੋਂ ਦਾ ਆਇਆ?
ਇੱਥੇ ਆਪਣੇ ਮਹੀਨਾ ਕੁ ਹੋ ਗਿਆ।
ਹਾਂ, ਕੋਈ ਪਹਿਲਾਂ ਕੀਤੀ ਕੋਈ ਚੋਰੀ?
ਪਹਿਲੋਂ ਨਹੀਂ ਕੀ ਕੀਤੀ, ਪਹਿਲੋਂ ਇਹੋ ਜਿਹਾ ਕੋਈ ਕਾਂਡ ਨਹੀਂ ਹੋਇਆ ਆਪਣੇ ਨਾਲ।
ਹਾਂ, ਹੁਣ ਤੈਨੂੰ ਫਿਰ ਕਿਵੇਂ ਕਾਬੂ ਕੀਤਾ ਪੁਲਿਸ ਨੇ?
ਪੁਲਿਸ ਨੇ ਜੀ ਉੱਥੋਂ ਗਲੀ 'ਚ ਹੀ ਕਾਬੂ ਕਰ ਲਿਆ ਸੀ, ਗਲੀ 'ਚ ਮਿਲੇ ਸੀਗੇ, ਉੱਥੋਂ ਕਾਬੂ ਕਰ ਲਿਆ ਸੀ।
ਹਾਂ, ਪਛਤਾਵਾ ਹੈਗਾ?
ਹਾਂਜੀ।
ਸਿਰਫ ਕੱਪੜੇ ਪਾਉਣ ਪਿੱਛੇ ਚੰਗੇ ਤੂੰ ਇਹ ਕੰਮ ਕੀਤਾ।
ਪੜ੍ਹਿਆ ਨਹੀਂ ਜੀ ਮੈਂ।
ਕੰਮ ਕਾਹਦਾ ਕਰਦਾ?
ਕੰਮ ਆਪਣੇ ਮਿਸਤਰੀਆਂ ਦਾ,
ਅੱਛਾ,
ਮਿਸਤਰੀਆਂ ਨਾਲ ਦਿਹਾੜੀ ਦੱਪਾ।
ਠੀਕ ਹੈ।
ਹੈਗੇ ਨੇ।
ਉਨਤਾਲੀ।
ਹਾਂ, ਉਹ ਦੀਪਕ ਨਾਗ ਹੋਏਗਾ।
ਜੀ ਸਰ, ਬੀਤੇ ਦਿਨੀ ਅ, ਰੇਲ ਰੇਲਵੇ ਰੋਡ ਤੇ ਇੱਕ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਲੇਮ ਕੀਤਾ ਗਿਆ ਸੀਗਾ ਕਿ ਕੰਧ ਤੋੜ ਕੇ ਮੋਬਾਈਲ ਚੋਰੀ ਕੀਤੀ ਗਈ ਹੈ।
ਜੀ ਜੀ।
ਅ, ਕੀ ਅਪਡੇਟ ਹੈ ਜੀ ਉਸ ਮਾਮਲੇ 'ਚ?
ਅ, ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਵਰਿੰਦਰ ਬਰਾੜ ਜੀ, ਅ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਅ, ਉਸੇ ਦੇ ਤਹਿਤ ਜਿਹੜਾ ਸਾਨੂੰ ਇੱਕ ਸਫਲਤਾ ਮਿਲੀ ਹੈ। ਮਿਤੀ ਸੱਤ ਇੱਕ ਪੱਚੀ ਨੂੰ ਇੱਕ ਅਮਨਦੀਪ ਸਿੰਘ ਹੈ, ਉਹਦੀ ਦੁਕਾਨ ਸੀਗੀ ਅਮਨ ਟੈਲੀਕਾਮ, ਜਿਹੜੀ ਅ, ਰੇਲਵੇ ਰੋਡ ਤੇ ਉਹ ਚਲਾ ਰਿਹਾ ਸੀਗਾ। ਉਹਦੇ ਵਿੱਚੋਂ ਅ, ਪਿੱਛੋਂ ਸੰਨ ਲਗਾ ਕੇ ਕੰਧ ਤੋਂ ਤੋੜ ਕੇ ਤੇ ਕਰੀਬ ਉਨਤਾਲੀ ਮੋਬਾਈਲ ਜਿਹੜੇ ਚੋਰੀ ਕੀਤੀ ਗਏ ਸੀ ਨਵੇਂ, ਜਿਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ ਪੰਜ ਦਰਜ ਰਜਿਸਟਰਡ ਕੀਤਾ ਸੀ ਅਨਨੋਨ ਬੰਦੇ ਦੇ ਖਿਲਾਫ। ਸੋ ਉਸ ਦੇ ਵਿੱਚ ਐਸਐਚਓ ਸਿਟੀ ਜਲਾਲਾਬਾਦ ਨੇ ਬਹੁਤ ਮਿਹਨਤ ਕਰਕੇ ਬੜਾ ਵਧੀਆ ਕੰਮ ਕੀਤਾ, ਜਿਹਦੇ ਵਿੱਚ ਅਸੀਂ ਸੰਨੀ ਪੁੱਤਰ ਰਾਜੂ ਵਾਸੀ ਕੰਨਲਾਂ ਵਾਲੇ ਝੁੱਗੇ ਨੂੰ ਅਰੈਸਟ ਕਰਕੇ ਉਹਦੇ ਕੋਲੋਂ ਅਸੀਂ ਕਰੀਬ ਛੱਤੀ ਮੋਬਾਈਲ ਆ ਜਿਹੜੇ ਅਸੀਂ ਬਰਾਮਦ ਕਰ ਚੁੱਕੇ ਹਾਂ।
ਹੂੰ।
ਸੋ ਜਿਹੜੇ ਬਾਕੀ ਤਿੰਨ ਰਹਿੰਦੇ ਨੇ, ਉਹਦੇ ਬਾਰੇ ਵੀ ਅਸੀਂ ਅ, ਉਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ। ਅ, ਉਹ ਵੀ ਬਹੁਤ ਜਲਦੀ ਅਸੀਂ ਜਿਹੜਾ ਬਰਾਮਦ ਕਰਾ ਕੇ ਤੇ ਪੇਸ਼ ਕਰਾਂਗੇ।
ਸਰ, ਕਿੱਥੋਂ ਬਰਾਮਦੀ ਹੋਈ ਜੀ ਸਰ?
ਸਰ, ਇਹ ਜਿਹੜਾ
ਹਾਂਜੀ, ਅ, ਦੇਖੋ, ਇਹਨੇ ਚੋਰੀ ਕਰਨ ਤੋਂ ਬਾਅਦ ਜਿਹੜਾ ਇਹ ਸਾਰੇ ਹੀ ਮੋਬਾਈਲ ਆਪਣੇ ਘਰੇ ਲੁਕਾ ਕੇ ਰੱਖੇ ਹੋਏ ਸੀ, ਜਿਹਦੇ ਵਿੱਚੋਂ ਉਹਨੇ ਤਿੰਨ ਮੋਬਾਈਲ ਅ, ਜਿਹੜੇ ਅੱਗੇ ਫਰਦਰ ਵੇਚੇ ਹੋਏ ਆ।
ਕਿੱਥੋਂ ਬਰਾਮਦੀ ਹੋਈ ਸਰ?
ਉਹ ਇਹ ਦੱਸ ਰਿਹਾ ਇੱਕ ਮੋਬਾਈਲ ਤਾਂ ਇਹਨੇ ਸ੍ਰੀ ਮੁਕਤਸਰ ਸਾਹਿਬ ਵੇਚਿਆ ਔਰ ਦੋ ਮੋਬਾਈਲ ਆ ਜਿਹੜਾ ਇਹ ਬਠਿੰਡੇ ਜਾ ਕੇ ਵੇਚ ਕੇ ਆਇਆ ਸੀਗਾ। ਅ, ਉਹਦੇ ਬਾਰੇ ਵੀ ਅਸੀਂ ਜਲਦੀ ਉਹ ਰਿਕਵਰੀ ਕਰਾਂਗੇ।
ਸਰ, ਪਹਿਲਾਂ ਵੀ ਇਹਨਾਂ ਨੇ ਕਦੇ ਕੋਈ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਨਹੀਂ, ਹਾਲ ਦੀ ਘੜੀ ਤਾਂ ਇਹਦੇ ਖਿਲਾਫ ਜਿਹੜੀ ਚੋਰ ਦੀ ਹੋਰ ਕੋਈ ਵਾਰਦਾਤ ਨਹੀਂ ਨਿਕਲੀ, ਕਿਉਂਕਿ ਦੇਖੋ ਜੀ, ਕੋਈ ਵੀ ਆਦਮੀ ਆ ਅ, ਜਿਹੜਾ ਉਹ ਵਾਰਦਾਤ ਅ, ਸ਼ੁਰੂਆਤ ਕਰਦਾ, ਇਹਨੇ ਵੀ ਪਹਿਲੀ ਵਾਰੀ ਹੈ ਜਿਹੜਾ ਚੋਰੀ ਕੀਤੀ ਆ। ਇਹ ਨਸ਼ਾ ਕਰਨ ਦਾ ਆਦੀ ਆ। ਸੋ ਨਸ਼ੇ ਦੀ ਪੂਰਤੀ ਲਈ ਇਹਨੇ ਰਾਤ ਨੂੰ ਜਿਹੜਾ ਇਹ ਪਿੱਛੋਂ ਪੰਜ ਛੇ ਇੱਟਾਂ ਪੱਟ ਕੇ ਤੇ ਉਹਦੇ ਵਿੱਚ ਦੀ ਵੜ ਕੇ ਇਹਨੇ ਜਿਹੜੀ ਚੋਰੀ ਕੀਤੀ ਹੈ।
ਸਰ, ਹੁਣ ਤੱਕ ਦੀ ਜਾਂਚ 'ਚ ਕੀ ਪਤਾ ਲੱਗਿਆ, ਕਿੰਨੇ ਲੋਕ ਸੀਗੇ ਇਸ ਵਾਰਦਾਤ ਨੂੰ ਅੰਜਾਮ ਦੇਣ?
ਨਹੀਂ, ਇਹਦੇ ਵਿੱਚ ਸਿਰਫ ਇੱਕੋ ਹੀ ਸੰਨੀ ਪੁੱਤਰ ਰਾਜੂ ਕੰਨਣਾ ਵਾਲੇ ਝੁੱਗੇ ਦਾ ਹੈਗਾ। ਇਹ ਇਹ ਅ, ਕਰੀਬ ਇਹ ਚੌਵੀ ਪੱਚੀ ਸਾਲ ਦਾ ਹੈਗਾ ਨੌਜਵਾਨ ਜਿਹਨੇ ਚੋਰੀ ਕੀਤੀ ਹੈ ਜੀ।
ਸਰ, ਕਿੰਨੀ ਉਮਰ ਸੀ ਇਹਦੀ?
ਸਰ, ਚੋਰੀ ਤੋਂ ਇਲਾਵਾ ਇਸ ਤੋਂ ਇਸ ਤੇ ਕੋਈ ਹੋਰ ਵੀ ਕੋਈ ਪਰਚਾ ਦਰਜ ਹੈਗਾ ਪਹਿਲੇ ਕੋਈ ਕਿਸੇ ਹੋਰ ਮਸਲੇ 'ਚ?
ਨਹੀਂ, ਹੁਣ ਤੱਕ ਦੀ ਪੁੱਛਗਿੱਛ ਚੋਂ ਹਜੇ ਇਹ ਸਾਹਮਣੇ ਨਹੀਂ ਆਇਆ ਕੋਈ ਹੋਰ ਮੁਕੱਦਮਾ। ਫਿਰ ਵੀ ਅਸੀਂ ਜਿਹੜਾ ਅ, ਨਾਲ ਦੇ ਸੰਬੰਧਿਤ ਥਾਣਿਆਂ ਤੋਂ ਜਾਂ ਹੋਰ ਕਿਤੇ ਪਤਾ ਕਰ ਰਹੇ ਹਾਂ ਵੀ ਇਹਦੇ ਖਿਲਾਫ ਕੋਈ ਫਰਦਰ ਹੋਵੇ ਤਾਂ ਉਹ ਤੁਹਾਨੂੰ ਜਾਣਕਾਰੀ ਦੇਵਾਂ।
ਕਿੰਨੇ ਸਮੇਂ ਦੇ ਵਿੱਚ ਪੁਲਿਸ ਨੇ ਰਿਕਵਰੀ ਕਰ ਲਈ ਸਾਰੀ?
ਦੇਖੋ ਜੀ, ਐਸਐਚਓ ਸਿਟੀ ਜਲਾਲਾ ਨੇ ਬੜੀ ਵਧੀਆ ਮਿਹਨਤ ਕਰਕੇ ਕਰੀਬ ਦੋ ਦਿਨ ਦੇ ਵਿੱਚ ਇਹ ਜਿਹੜੀ ਚੋਰੀ ਅਸੀਂ ਬਰਾਮ ਅ, ਕਰਵਾ ਲਈ ਹੈ ਔਰ ਚੋਰਾਂ ਨੂੰ ਅਸੀਂ ਲੱਭਿਆ। ਦੇਖੋ, ਇਹਦੇ ਵਿੱਚ ਇੱਕ ਵੱਡੀ ਗੱਲ ਇਹ ਆ, ਸ਼ਹਿਰ ਦੇ ਵਿੱਚ ਜਿਹੜੇ ਕੈਮਰੇ ਲੱਗੇ ਨੇ, ਸਾਨੂੰ ਬੜੀ ਉਦੋਂ ਮਦਦ ਕੀਤੀ ਉਹਨਾਂ ਦੀ।
ਜਿਸ ਜਗ੍ਹਾ ਤੋਂ ਚੋਰੀ ਹੋਈ ਸੀ ਉੱਥੇ ਕੈਮਰੇ ਲੱਗੇ ਸੀ, ਉਹਦਾ ਪਿੱਛਾ ਕਰਦੇ ਹੋਏ ਐਸਐਚਓ ਸਾਹਿਬ ਨੇ ਖੁਦ ਮਿਹਨਤ ਕੀਤੀ। ਅੱਗੇ ਫਰਦਰ ਉਹ ਜਿੱਧਰ ਬੰਦਾ ਜਾ ਰਿਹਾ ਸੀਗਾ ਉਹਦੀ ਪੈਰਵੀ ਕਰਦੇ ਹੋਏ ਸਾਰੇ ਰਿਕਾਰਡ ਚੈੱਕ ਕੀਤਾ, ਸਾਰੇ ਜਿਹੜੇ ਸੀਸੀਟੀਵੀ ਫੁਟੇਜ ਚੈੱਕ ਕਰਨ ਤੋਂ ਬਾਅਦ ਹੀ ਸਾਨੂੰ ਇਹ ਜਿਹੜੀ ਸਫਲਤਾ ਮਿਲੀ ਆ ਇਹਨੂੰ ਚੋਰ ਨੂੰ ਫੜਨ ਦੇ ਵਿੱਚ।
ਸਰ, ਇਹ ਘਟਨਾ ਤੋਂ ਪਹਿਲਾਂ ਕੀ ਇਹਦੇ ਵੱਲੋਂ ਰੈਕੀ ਕੀਤੀ ਗਈ ਸੀ ਜਾਂ ਕਿਸ ਤਰ੍ਹਾਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ?
ਆ ਉਹਦੇ ਵਿੱਚ ਇਹ ਹੈ, ਇਹਨੇ ਅਚਨਚੇਤ, ਕਿਉਂਕਿ ਦੇਖੋ ਇਹ ਰਹਿਣ ਵਾਲਾ ਕੰਨਣਾ ਵਾਲੇ ਝੁੱਗੇ ਦੇ ਆ, ਉਹ ਸ਼ਹਿਰ ਦੇ ਵਿੱਚ ਹੀ ਆਉਂਦਾ। ਇਹੋ ਜਿਹੇ ਲੋਕ ਆਮ ਤੁਰੇ ਫਿਰਦੇ ਨੇ ਸ਼ਹਿਰ ਦੇ ਵਿੱਚ ਔਰ ਸੌਫਟ ਟਾਰਗੇਟ ਵਹਿੰਦੇ ਫਿਰਦੇ ਆ ਵੀ ਕਿੱਥੋਂ ਕੋਈ ਅਸੀਂ ਜਿਹੜਾ ਚੋਰੀ ਕਰ ਸਕਦੇ ਆ ਜਾਂ ਕੋਈ ਖੋਹ ਕਰ ਸਕਦੇ ਆ। ਸੋ ਇਹਦੇ ਵਿੱਚ ਵੀ ਇਹਨੇ ਰੈਕੀ ਕੀਤੀ ਹੋ ਸਕਦੀ ਆ।
ਸਰ, ਇੱਕ ਗੱਲ ਹੋਰ ਸਾਹਮਣੇ ਵੀ ਇਹ ਜਿਹੜਾ ਚੋਰੀ ਕਰਕੇ ਇਹਨੂੰ ਮਕਾਨ ਕਿਰਾਏ ਤੇ ਲਿਆ ਸੀ ਦਸ਼ਮੇਸ਼ ਨਗਰ 'ਚ।
ਨਹੀਂ, ਇਹ ਦਸ਼ਮੇਸ਼ ਨਗਰ ਪਹਿਲੋਂ ਰਹਿੰਦਾ ਸੀਗਾ, ਪਰ ਉੱਥੋਂ ਮੂਵ ਕਰਕੇ ਹੁਣ ਇਹ ਜਿਹੜਾ ਇੱਥੇ ਚਲਾ ਗਿਆ ਕੰਨਲਾਂ ਵਾਲੇ ਝੁੱਗੇ 'ਚ।
ਜੀ ਸਰ, ਇਹ ਐਂਡਰੋਇਡ ਫੋਨ ਨੇ ਜਾਂ ਆਈਫੋਨ ਨੇ ਜਿਹੜੇ ਪੁਲਿਸ ਵੱਲੋਂ ਬਰਾਮਦ ਕੀਤੇ?
ਆ ਇਹਦੇ ਵਿੱਚ ਮਿਕਸ ਨੇ ਜੀ, ਕੁਝ ਆਈਫੋਨ ਨੇ ਔਰ ਕੁਝ ਐਂਡਰਾਇਡ ਫੋਨ ਨੇ। ਕਰੀਬ ਜਿੰਨੀ ਚੋਰੀ ਸੀਗੀ ਸਾਢੇ ਸੱਤ ਕਰੀਬ ਲੱਖ ਦੀ ਹੈਗੀ ਆ, ਉਹ ਸਾਰੀ ਬਰਾਮਦ ਕਰ ਲਈ ਅਸੀਂ।
ਜੀ, thank you sir.
ਧੰਨਵਾਦ।